ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਗੱਲ ਕਰਦੇ ਹਾਂ, ਸਾਡੇ ਬਹੁਤ ਸਾਰੇ ਫਾਰਮਰ ਵੀਰਾਂ ਦੀ ਇਹ ਸਵਾਲ ਹੁੰਦੇ ਆ ਕਿ ਜਿਹੜੀ ਸਾਡੀ ਡਰਿੰਚਿੰਗ 'ਤੇ ਅਸੀਂ ਸਬਜ਼ੀ ਲਾਉਂਦੇ ਹਾਂ, ਜਿਹੜਾ ਉਹਦਾ ਫਰੂਟ ਹੈ ਉਹ ਪਛੇਤਾ ਕਿਉਂ ਚਲਾ ਜਾਂਦਾ? ਹਾਂ, ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਇੱਕ ਚੀਜ਼ ਪੱਲੇ ਬੰਨ੍ਹ ਲਓ, ਜਦੋਂ ਤੁਹਾਡੀ ਬੱਲ ਤੁਸੀਂ ਇਹ ਵੇਖ ਰਹੇ ਹੋ, ਜਦੋਂ ਸਪੋਜ਼ ਕਰ ਲਓ ਤੁਹਾਡੀ ਬੱਲ ਇੱਕ ਗਿੱਠ ਦੀ ਹੋ ਜਾਂਦੀ ਹੈ, ਤਾਂ ਤੁਸੀਂ ਜਿਹੜੀ ਵੀ ਖਾਦ ਖੁਰਾਕ ਨੂੰ ਡਰਿੰਚ ਕਰੇ ਦਿੰਦੇ ਆ, ਉਹ ਦੇਣੀ ਬਿਲਕੁਲ ਬੰਦ ਕਰ ਦਿਓ। ਉਹ ਖੁਰਾਕ ਉੱਪਰੋਂ ਦਿਓ ਅਤੇ ਤੁਹਾਡੇ ਜਿਹੜਾ ਝਾੜ 'ਚ ਉਹ ਵੀ ਫਰਕ ਪਊਗਾ ਅਤੇ ਨਾਲ ਜਿਹੜੀ ਫਸਲ ਹੈ ਉਹ ਅਗੇਤੀ ਆਊਗੀ, ਤੁਸੀਂ ਚੰਗੇ ਜਿਹੜਾ ਰੇਟ ਹੈ ਉਹ ਲੈ ਸਕਦੇ ਹੋ। ਹੁਣ ਬਹੁਤ ਸਾਰਾ ਤਜਰਬਾ ਹੋਊਗਾ ਫਾਰਮਰ ਵੀਰਾਂ ਦਾ ਬਈ ਅਸੀਂ ਤਾਂ ਡਰਿੰਚ ਲੈ ਕੇ ਫਸਲ ਵਧੀਆ ਕੱਢਦੇ ਹਾਂ। ਬਈ ਤੁਸੀਂ ਕੱਢਦੇ ਹੋਵੋਗੇ, ਹਰ ਇੱਕ ਬੰਦੇ ਦੀ ਸੋਚ ਆਪੋ ਆਪਣੀ ਹੁੰਦੀ ਹੈ। ਮੈਨੂੰ ਲੱਗ ਰਿਹਾ ਕਿ ਜੇ ਤੁਸੀਂ ਡਰਿੰਚ ਕਰੋ ਖੁਰਾਕ ਛੱਡ ਕੇ ਉੱਪਰੋਂ ਖੁਰਾਕ ਦਿਓਗੇ, ਜਦੋਂ ਪੌਦਾ ਇੱਕ ਗਿੱਠ ਦਾ ਹੋ ਗਿਆ, ਉਸ ਤੋਂ ਬਾਅਦ ਤੁਸੀਂ ਦੇਖੋਗੇ ਉਹ ਅਗੇਤਾ ਫਲ ਹੋਊਗੀ ਅਤੇ ਨਾਲੇ ਥੋੜ੍ਹਾ ਝਾੜ ਵੀ ਵਧੀਆ ਦੇਊਗੀ। ਕਿਉਂਕਿ ਤੁਸੀਂ ਲਗਾਤਾਰ ਖੁਰਾਕ ਥੱਲੋਂ ਦੇਈ ਜਾਂਦੇ ਆ, ਬੱਲਾਂ ਚਾਂਭਲੀਆਂ ਨੇ ਮਸਤ ਹੋ ਕੇ ਬਹੁਤ ਵੱਡੇ ਵੱਡਾ ਉਹ ਕੱਦ ਕਰ ਸਾਰਾ ਬੰਨ ਢੱਕ ਜਾਂਦੀਆਂ ਨੇ ਅਤੇ ਲੇਕਿਨ ਜਿਹੜੀ ਫਲ ਦੀ ਉਹਦੀ ਪੂਰਤੀ ਉਹ ਨਹੀਂ ਕਰਦੀਆਂ। ਸੋ ਇਹ ਚੀਜ਼ ਇੱਕ ਵਾਰੀ ਅਜਮਾ ਕੇ ਜ਼ਰੂਰ ਦੇਖਿਓ, ਤੁਹਾਨੂੰ ਆਪੇ ਪਤਾ ਲੱਗ ਜਾਊਗਾ। ਅਤੇ ਜਿਹੜੇ ਵੀ ਸੱਜਣ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਆਪਣਾ ਖੇਤੀਬਾੜੀ ਅਪਡੇਟ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, YouTube ਜਾ ਕੇ ਫੋਲੋ ਕਰ ਲਓ ਅਤੇ ਆਪਾਂ ਤੁਹਾਡੇ ਲਈ ਚੰਗੀ ਚੰਗੀ ਜਿਹੜੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤਜਰਬੇ ਕਰਕੇ ਦੇਖਣੇ ਚਾਹੀਦੇ ਹੈ, ਕਿਉਂਕਿ ਹੋ ਸਕਦਾ ਤੁਸੀਂ ਬਹੁਤ ਜ਼ਿਆਦਾ ਸਾਡੇ ਨਾਲੋਂ ਜਾਣਦੇ ਹੋ, ਪਰ ਗੱਲ ਅਜ਼ਮਾਉਣ ਦੀ ਹੈ। ਕਈ ਵਾਰੀ ਸਾਡੇ ਫਾਰਮਰ ਵੀਰ ਕੋਲ ਬਹੁਤ ਵੱਡੇ ਤਜਰਬੇ ਹੁੰਦੇ, ਲੇਕਿਨ ਉਹ ਅੱਗੇ ਦੱਸਦੇ ਨਹੀਂ, ਨਾ ਅੱਗੇ ਭੇਤ ਖੋਲ੍ਹਦੇ ਆ। ਭੇਤ ਖੋਲ੍ਹਿਆ ਕਰੋ, ਆਪਾਂ ਇੱਥੇ ਦੁਨੀਆ 'ਤੇ ਸਿੱਖਣ ਵਾਸਤੇ ਆਏ ਹਾਂ। ਜੇ ਕਿਸੇ ਦਾ ਭਲਾ ਹੁੰਦਾ ਉਹ ਕਰ ਦਿਓ, ਕੋਈ ਗੱਲ ਨਹੀਂ, ਪਰਮਾਤਮਾ ਤੁਹਾਡਾ ਜਿਹੜਾ ਭਲਾ ਉਹ ਕਰਦੇ ਰਹੂਗਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵੱਸਦੇ ਰਹੋ ਜੀ।